ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਇੱਕ ਵਾਰ ਤੋਂ ਫਿਰ ਨਵੀਂ ਵੀਡੀਓ ਦੇ ਨਾਲ। ਮੈਂ ਹੁਣ ਤੁਹਾਡਾ ਸਵਾਗਤ ਕਰਦਾ, ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਦੀ ਜਿਹੜੀ ਵੀਡੀਓ ਹੈਗੀ ਹੈ ਜੀ, ਉਹ ਹੈ ਬਜਟ ਸੈਸ਼ਨ। ਜਿਸ ਤਰ੍ਹਾਂ ਕਿ ਆਪਾਂ ਪਿਛਲੀ ਵੀਡੀਓ ਦੇ ਵਿੱਚ ਵੀ ਦੱਸਿਆ ਸੀ ਕਿ ਤੇਈ ਤਰੀਕ ਨੂੰ ਜਿਹੜਾ ਉਹ ਬਜਟ ਪੇਸ਼ ਕੀਤਾ ਜਾਣਾ, ਤਾਂ ਅੱਜ ਜਿਹੜਾ ਬਜਟ ਉਹ ਪੇਸ਼ ਹੋ ਚੁੱਕਿਆ ਜੀ। ਤਾਂ ਇੱਕ ਜਿਹੜੀ ਟੈਕਸ ਪੇਅਰ ਵਾਸਤੇ ਇੱਕ ਬੜੀ ਰਾਹਤ ਦੀ ਗੱਲ ਹੈ, ਜਿਹੜੇ ਵੀ ਟੈਕਸ ਪੇ ਕਰਦੇ ਆ, ਕਿ ਜਿਹੜੀ ਉਹਨਾਂ ਦੀ ਡਿਡਕਸ਼ਨ ਸੀ ਉਹ ਪੰਜਾਹ ਹਜ਼ਾਰ ਤੋਂ ਵਧਾ ਕੇ ਜਿਹੜੀ ਹੈਗੀ ਉਹ ਪਚੱਤਰ ਹਜ਼ਾਰ ਕਰ ਦਿੱਤੀ ਗਈ ਹੈ। ਤਾਂ ਕੀ ਇਹ ਸਾਰੀ ਵੀਡੀਓ ਆਪਾਂ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਬਣੇ ਰਹੋ, ਦੋਸਤਾਂ ਮਿੱਤਰਾਂ ਨਾਲ ਜ਼ਰੂਰ ਸਾਂਝੀ ਕਰਿਓ। ਜਿਸ ਤਰ੍ਹਾਂ ਕਿ ਜੀ ਨਵੀਂ ਟੈਕਸ ਰਜੀਮ 'ਚ ਰਾਹਤ ਮਿਲੀ ਹੈ, ਤਿੰਨ ਤੋਂ ਸੱਤ ਲੱਖ ਦੀ ਇਨਕਮ 'ਤੇ ਲੱਗੇਗਾ ਪੰਜ ਫੀਸਦੀ ਟੈਕਸ। ਜਿਨ੍ਹਾਂ ਦੀ ਆਮਦਨ ਤਿੰਨ ਲੱਖ ਤੋਂ ਸੱਤ ਲੱਖ ਦੇ ਵਿਚਕਾਰ ਹੈ, ਉਹਨਾਂ 'ਤੇ ਪੰਜ ਪਰਸੈਂਟ ਜਿਹੜਾ ਉਹ ਟੈਕਸ ਲੱਗੂਗਾ ਜੀ। ਅਤੇ ਇਸੇ ਤਰ੍ਹਾਂ ਹੀ ਸੱਤ ਤੋਂ ਦਸ ਲੱਖ ਦੀ ਇਨਕਮ 'ਤੇ ਲੱਗੇਗਾ ਦਸ ਫੀਸਦੀ। ਜਿਨ੍ਹਾਂ ਦੀ ਆਮਦਨ ਦਸ ਲੱਖ ਤੋਂ ਲੈ ਕੇ, ਸੋਰੀ, ਸੱਤ ਲੱਖ ਤੋਂ ਲੈ ਕੇ ਦਸ ਲੱਖ ਤੱਕ ਹੈ, ਉਹਨਾਂ 'ਤੇ ਦਸ ਪਰਸੈਂਟ ਲੱਗੂਗਾ। ਅਤੇ ਜਿਨ੍ਹਾਂ ਦੀ ਆਮਦਨ ਦਸ ਲੱਖ ਤੋਂ ਲੈ ਕੇ ਬਾਰਾਂ ਲੱਖ ਤੱਕ ਹੈ, ਉਹਨਾਂ 'ਤੇ ਬਾਰਾਂ ਪਰਸੈਂਟ ਜਿਹੜਾ ਉਹ ਟੈਕਸ ਲੱਗੇਗਾ। ਅਤੇ ਜਿਨ੍ਹਾਂ ਦੀ ਆਮਦਨ ਹੈ ਬਾਰਾਂ ਤੋਂ ਪੰਦਰਾਂ ਲੱਖ ਦੇ ਵਿਚਕਾਰ ਹੈ, ਉਹਨਾਂ 'ਤੇ ਵੀਹ ਪਰਸੈਂਟ ਜਿਹੜਾ ਟੈਕਸ ਉਹ ਲੱਗੂਗਾ। ਅਤੇ ਜਿਨ੍ਹਾਂ ਦੀ ਆਮਦਨ ਪੰਦਰਾਂ ਲੱਖ ਤੋਂ ਵੱਧ ਹੈ, ਉਹਨਾਂ 'ਤੇ ਤੀਹ ਪਰਸੈਂਟ ਜਿਹੜਾ ਉਹ ਟੈਕਸ ਲੱਗੇਗਾ ਜੀ। ਨਿਊ ਟੈਕਸ ਰਜੀਮ 'ਚ ਸਟੈਂਡਰਡ ਡਿਡਕਸ਼ਨ 'ਚ ਵਾਧਾ ਕੀਤਾ ਗਿਆ। ਜਿਹੜੀ ਪਹਿਲਾਂ ਪੰਜਾਹ ਹਜ਼ਾਰ ਸੀ, ਹੁਣ ਉਹ ਜਿਹੜੀ ਹੈ ਸਟੈਂਡਰਡ ਡਿਡਕਸ਼ਨ ਹੋ ਗਈ, ਉਹ ਪਝੱਤਰ ਹਜ਼ਾਰ ਕਰ ਦਿੱਤੀ ਗਈ ਹੈ ਜੀ। ਪਹਿਲਾਂ ਜਿਹੜੀ ਆਪਾਂ ਨੂੰ ਸਰਕਾਰੀ ਮੁਲਾਜ਼ਮ ਜਾਂ ਜਿਹੜੇ ਵੀ ਟੈਕਸ ਪੇਅਰ ਹੁੰਦੇ ਆ, ਉਹਨਾਂ ਨੂੰ ਨਾ ਜਿਹੜੀ ਜਿਹੜੀ ਪੰਜਾਹ ਹਜ਼ਾਰ ਜਿਹੜੀ ਹੈਗੀ ਆ ਸਟੈਂਡਰਡ ਡਿਡਕਸ਼ਨ ਦਿੱਤੀ ਜਾਂਦੀ ਸੀ, ਜੋ ਕਿ ਹੁਣ ਪੱਚੀ ਹਜ਼ਾਰ ਜਿਹੜੀ ਉਹ ਵਧਾ ਦਿੱਤੀ ਗਈ ਹੈ। ਦੋਸਤਾਂ ਮਿੱਤਰਾਂ ਨਾਲ ਜ਼ਰੂਰ ਸਾਂਝੀ ਕਰਿਓ ਅਤੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ। ਮਿਲਦੇ ਹਾਂ ਕਿਸੇ ਨਵੀਂ ਜਾਣਕਾਰੀ ਦੇ ਨਾਲ। ਧੰਨਵਾਦ।